ਇਹ ਜਨਾਨੀ ਆ, ਤੈਨੂੰ ਤੇ ਮੈਂ ਤੇ ਜਨਾਨੀ ਆ। ਹਾਏ! ਤੇਰਾ ਬੇੜਾ ਗਰਕ ਜੇ। ਹਾਏ!
ਸਾਰਿਆਂ ਨੂੰ।
ਨਹੀਂ, ਕੀ ਗੱਲ, ਤੈਨੂੰ ਆਪਣੇ ਫਿਊਚਰ ਦੀ ਚਿੰਤਾ ਨਹੀਂ ਆ?
ਨਹੀਂ ਮੰਮਾ, ਤੁਸੀਂ ਕਿਉਂ ਤੰਗ ਕਰਨ ਦੇ ਹੋ?
ਨਹੀਂ, ਤੂੰ ਅੰਦਰ ਇਹਦੇ ਇਹਦੇ ਅੰਦਰ ਕੀ ਕਰਨਾ? ਉਧਰ ਕਮਰੇ ਥੋੜੇ ਆ, ਇਹਦੇ ਅੰਦਰ ਕੀ ਕਰਦਾ ਪਿਆ?
ਯਾਰ ਮੈਂ
ਉਧਰ ਕਮਰੇ ਹੈ ਨਹੀਂ ਆ? ਉਧਰ ਤੇ ਤੂੰ ਸਾਰਾ ਦਿਨ ਉੱਥੋਂ ਨਹੀਂ ਉੱਠਦਾ।
ਤੁਸੀਂ ਹੱਥ ਚੁੱਕਦੇ ਹੋ ਦਾਦੀ ਦੇ, ਫਿਰ ਮੈਂ ਤਾਂ ਕਰਕੇ ਇੱਧਰ ਹੈਗਾ ਵਾਂ।
ਅੱਛਾ।
ਤੇ ਸ਼ਰਾਬ ਸ਼ਰਾਬ ਪੀਤੀ ਹਾਂ, ਸ਼ਰਾਬ ਪੀ ਕੇ ਸ਼ਰਾਬ ਪੀ
ਹਰਾਮ ਜਾਦਿਆ, ਸ਼ਰਾਬ ਪੀਤੀ ਹੋਏਗੀ ਤੂੰ, ਤੇਰੀ ਦਾਦੀ ਨੇ। ਮੈਂ ਨਹੀਂ ਉਹ ਪੀਤੀ ਦੀ। ਆਹ ਵੇਖ, ਮੈਂ ਨਹੀਂ ਪੀਤੀ ਦੀ, ਮੈਂ ਨਹੀਂ ਪੀਂਦੀ, ਮੈਂ ਪੀਣੀ ਛੱਡ ਦਿੱਤੀ ਦੀ ਆ। ਜਦੋਂ ਦੇ ਮੈਂ ਤੁਹਾਡੇ ਹੋਸ਼ ਵਾਸ਼ ਵੇਖੇ ਆ ਨਾ, ਫਿਰ ਤੁਸੀਂ ਕੀ ਕਰਤੂਤਾਂ ਕਰਦੇ ਹੋ, ਮੈਂ ਪੀਣੀ ਛੱਡ ਦਿੱਤੀ ਦੀ ਆ।
ਸ਼ਰਾਬ ਤੁਸੀਂ।
ਨੂੰਹ ਵੱਲੋਂ ਸੱਸ ਦੀ ਕੁੱਟਮਾਰ ਕਰਦੀ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੀੜਤ ਬਜ਼ੁਰਗ ਅਤੇ ਵੀਡੀਓ ਬਣਾਉਣ ਵਾਲਾ ਪੋਤਾ ਸਾਹਮਣੇ ਆਇਆ ਅਤੇ ਆਪਣੇ ਮਾਂ ਦੇ ਹੀ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਹਨ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਨੂੰਹ ਵੱਲੋਂ ਸੱਸ ਦੀ ਕੁੱਟਮਾਰ ਕਰਦੀ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਮਹਿਲਾ ਨੇ ਦੋਸ਼ ਲਾਉਂਦੇ ਹੋਏ ਕਿਹਾ ਕਿ ਉਸ ਦੀ ਨੂੰਹ ਕਾਫੀ ਸਮੇਂ ਤੋਂ ਉਸ ਦੀ ਕੁੱਟਮਾਰ ਕਰਦੀ ਆ ਰਹੀ ਹੈ। ਉਸ ਦੀ ਨੂੰਹ ਬੇਟੇ ਨੂੰ ਵੀ ਤੰਗ ਪਰੇਸ਼ਾਨ ਕਰਦੀ ਆ ਰਹੀ ਹੈ, ਕਿਉਂਕਿ ਉਸ ਦੀ ਨੂੰਹ ਚਾਹੁੰਦੀ ਹੈ ਕਿ ਸਾਰੀ ਜਾਇਦਾਦ ਉਸ ਦੇ ਨਾਮ ਕੀਤੀ ਜਾਵੇ। ਵੀਡੀਓ ਬਣਾਉਣ ਵਾਲੇ ਪੋਤੇ ਦਾ ਕਹਿਣਾ ਹੈ ਕਿ ਉਸ ਦੀ ਮਾਂ ਸ਼ਰਾਬ ਪੀਣ ਦੀ ਆਦੀ ਹੈ ਅਤੇ ਸ਼ਰਾਬ ਪੀ ਕੇ ਅਕਸਰ ਮੇਰੀ ਦਾਦੀ ਦੀ ਕੁੱਟਮਾਰ ਕਰਦੀ ਹੈ। ਉਸ ਦਿਨ ਵੀ ਮੇਰੀ ਦਾਦੀ ਦੀ ਕੁੱਟਮਾਰ ਕਰ ਰਹੀ ਸੀ ਤੇ ਮੈਂ ਵੀਡੀਓ ਬਣਾ ਲਈ ਤੇ ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਗਿਆ।
ਮੈਂ ਚੜਤਬੀਰ ਸਿੰਘ ਅਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰ ਕੁਟਾਈ ਕੀਤੀ ਹੈ, ਅਤੇ ਮਾਰ ਕੁਟਾਈ ਪਹਿਲੀ ਵਾਰ ਨਹੀਂ ਹੋਈ, ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰ ਕੁਟਾਈ ਕੀਤੀ ਦੀ ਆ ਦਾਦੀ ਨਾਲ, ਮੇਰੇ ਨਾਲ ਵੀ ਕੀਤੀ ਆ, ਪਾਪਾ ਨਾਲ ਵੀ ਚਲੋ ਮਾਰ ਕੁਟਾਈ ਕਰਦੇ ਨੇ ਅਤੇ ਉਹ ਸ਼ਰਾਬ ਪੀਂਦੇ ਨੇ ਮੰਮਾ, ਅਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ, ਜ਼ਰੂਰ ਕਰਦੇ ਹੋਣਗੇ। ਅਤੇ ਇਹ ਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ, ਮਾਰ ਕੁਟਾਈ ਕਰਦੇ, ਗਾਲਾਂ ਕੱਢਦੇ ਆ। ਅਤੇ ਉੱਦਣ ਕੀ ਹੋਇਆ ਸੀਗਾ, ਮ ਮੰਮਾ ਨਾ ਗ ਗਾਲਾਂ ਕੱਢਣ ਦੇ ਸੀ ਦਾਦੀ ਨੂੰ, ਗਾਲਾਂ ਕੱਢਣ ਦੇ ਸੀ ਅਤੇ ਦਾਦੀ ਨੇ ਆਪਣੇ ਫੋਨ 'ਤੇ ਵੀਡੀਓ ਬਣਾ ਲਈ ਮੰਮਾ ਦੀ। ਵੀਡੀਓ ਬਣਾਈ ਅਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਹੈ। ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ ਅਤੇ ਮਾਰ ਕੁਟਾਈ ਕਰਨੀ ਸਟਾਰਟ ਕਰਤੀ ਦਾਦੀ ਨਾਲ। ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਅਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰ ਕੁਟਾਈ ਮੰਮਾ ਕਰਨ ਦੀ ਆ ਅਤੇ ਮੈਂ ਵੀਡੀਓ ਬਣਾ ਲੈਂਦਾ ਕਿ ਤਾਂ ਕਿ ਜੇ ਮੰਮਾ ਕਹਿੰਦੀ, ਮੰਮਾ ਨਾ ਸਾਨੂੰ ਡਰਾਉਂਦੀ ਧਮਕਾਉਂਦੀ ਆ ਕਿ ਮੈਂ ਗੱਡੀ ਥੱਲੇ ਆ ਜਾਣਾ ਵਾ ਅਤੇ ਤੁਹਾਡਾ ਨਾਂ ਲਾ ਦੇਣਾ ਵਾ, ਤੁਸੀਂ ਮੇਰਾ ਬਣਦਾ ਹਿੱਸਾ ਦਿਓ, ਇੱਦਾਂ ਦੀਆਂ ਗੱਲਾਂ ਕਰਦੀ ਆ। ਪ੍ਰੋਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰੋਪਰਟੀ ਦਿਓ।
ਅਤੇ ਦਾਦੀ ਨੂੰ ਵੀ ਡਰਾਉਂਦੀ ਧਮਕਾਉਂਦੀ ਆ। ਅਤੇ ਉੱਦਣ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋਲ ਦਾਦੀ ਜਿਹੜੀ ਆ ਕਿ ਅਸੀਂ ਜੇ ਇੱਦਾਂ ਹੀ ਕਿਤੇ ਗੱਲ ਕਰਾਂਗੇ, ਉਹ ਗੱਲ ਕਿਸੇ ਨੇ ਮੰਨਣੀ ਨਹੀਂ ਜਿੰਨਾ ਚਿਰ ਸਾਡੇ ਕੋਲ ਕੋਈ ਪ੍ਰੂਫ ਨਾ ਹੋਏਗਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ, ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮੰਮਾ ਕਿ ਮੰਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਆਉਂਦੇ ਆ ਅਤੇ ਮੰਮਾ ਪਾਪਾ ਨੂੰ ਤੰਗ ਕਰਦੇ ਆ, ਕਹਿੰਦੇ ਆ ਕਿ ਤੂੰ ਆਪਣੀ ਪ੍ਰੋਪਰਟੀ ਕਿਉਂ ਨਹੀਂ ਮੰਗਦਾ, ਆਪਣਾ ਹਿੱਸਾ ਕਿਉਂ ਨਹੀਂ ਮੰਗਦਾ। ਮਤਲਬ ਇਹੋ ਜਿਹੀਆਂ ਚਾਲਾਂ ਮੰਮਾ ਖੇਡਦੇ ਆ। ਅਤੇ ਮੇਰੇ ਖਿਲਾਫ ਵੀ ਉਹ ਮੰਮਾ ਨੇ ਕੋਈ ਦਸ ਪੰਦਰਾਂ ਦਿਨ ਹੋ ਗਏ ਆ, ਤਿੱਬਤ ਥਾਣੇ ਮੇਰੀ ਕੰਪਲੇਂਟ ਕੀਤੀ ਸੀਗੀ। ਮੈਨੂੰ ਫੋਨ ਆਇਆ ਤਿੱਬਤ ਥਾਣੇ ਤੋਂ ਅਤੇ ਮੈਨੂੰ ਕਹਿੰਦੇ ਪਏ ਆ ਸਾਰੇ ਕਿ ਤੂੰ ਵੀਡੀਓ ਬਣਾਈ ਆ ਪਰ ਤੂੰ ਰੋਕਿਆ ਕਿਉਂ ਨਹੀਂ। ਮੈਂ ਇਸੇ ਗੱਲੋਂ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮੰਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰ ਨਾ ਦੇਵੇ ਮੇਰੀ, ਅਤੇ ਮੈਨੂੰ ਨਾ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ, ਜਾਣ ਕੇ ਝੂਠ ਨਾ ਬੋਲੇ। ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ। ਅਤੇ ਗੱਲ ਇਹ ਹੈ ਕਿ ਜੋ ਦਾਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਅਤੇ ਇਹਦੀ ਬਣਦੀ ਕਾਰਵਾਈ ਮੰਮਾ ਨਾਲ ਹੋਣੀ ਚਾਹੀਦੀ, ਮੰਮਾ ਨੂੰ ਥੋ ਹਾਂਜੀ, ਕੰਪਲੇਂਟ ਕੀਤੀ ਸੀਗੀ।
ਇਹ ਕੰਪਲੇਂਟ ਕੀਤੀ ਤੁਸੀਂ?
ਅਤੇ ਗੱਲ ਇਹ ਕਿ ਜਿੱਦਣ ਕੰਪਲੇਂਟ ਕਰਨੀ ਸੀ, ਜਿੱਦਣ ਅਸੀਂ ਗਏ ਆ ਨਾ, ਸਾਡੇ ਸਾਹਮਣੇ ਵੀ ਐਸ ਐਚ ਓ ਸਾਹਿਬ ਨੂੰ ਬਹੁਤ ਬੁਰਾ ਬੋਲਣ ਦੀ ਸੀਗੀ। ਐਸ ਐਚ ਓ ਸਾਹਿਬ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਤੁਹਾਨੂੰ ਕਿ ਤੁਸੀਂ ਮੈਨੂੰ ਥਾਣੇ ਲੈ ਆਂਤਾ ਵਾ, ਅਤੇ ਮੈਨੂੰ ਵੀ ਐਸ ਐਚ ਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ, ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਸੀਗੀ। ਉੱਥੇ ਮੌਕੇ 'ਤੇ ਲੇਡੀ ਕਾਂਸਟੇਬਲ ਨੇ ਝਿੜਕਾਂ ਵੀ ਮਾਰੀਆਂ, ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ, ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ, ਥਾਣਿਆਂ 'ਚ ਕਿੱਦਾਂ ਜਾਈਦਾ ਤੁਹਾਨੂੰ ਮੈਂ ਦੱਸਾਂਗੀ। ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ, ਆਪਣੀ ਗਲਤੀ ਮਹਿਸੂਸ ਨਹੀਂ ਹੋਈ। ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਤੋਂ ਡਰਦੀ ਹੈ ਨਹੀਂ ਗੀ, ਵੀ ਮੈਂ ਉਹ ਕੰਮ ਫੇਰ ਕਰਾਂਗੀ। ਅਤੇ ਐਸ ਐਚ ਓ ਸਰ ਨੇ ਇਹੀ ਲਿਖਵਾਇਆ ਸੀ, ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ, ਨਾ ਤੂੰ ਘਰੇ ਕਲੇਸ਼ ਕਰੇਂਗੀ ਅਤੇ ਗਾਲਾਂ ਗੂਲਾਂ ਨਹੀਂ ਕੱਢੇਂਗੀ, ਨਾ ਦਾਦੀ ਵੱਲ ਜਾਏਂਗੀ। ਪਰ ਉਹ ਘਰ ਆਉਂਦਿਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ, ਗਾਲਾਂ ਵੀ ਕੱਢੀਆਂ ਮੈਨੂੰ ਅਤੇ ਇਹ ਵੀ ਵ ਫਿਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ, ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ। ਵੀ ਉਹ
ਜਾਣੀ ਕਿ ਥਾਣੇ ਤੁਹਾਡਾ ਰਾਜੀਨਾਮਾ ਹੋ ਗਿਆ?
ਰਾਜ਼ੀਨਾਮਾ, ਹਾਂਜੀ, ਰਾਜ਼ੀਨਾਮਾ ਕਹਿ ਲਓ ਜਾਂ ਵਾਰਨਿੰਗ ਦੇ ਕੇ, ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ, ਨਹੀਂ ਤਾਂ ਨੈਕਸਟ ਟਾਈਮ ਤੇਰੇ 'ਤੇ ਬਣਦੀ ਕਾਰਵਾਈ ਸਖਤ ਹੋਏਗੀ।
ਹੁਣ ਕੀ ਚਾਹੁੰਦੇ ਹੋ?
ਇਹੀ ਚਾਹੁੰਦੇ ਹਾਂ ਕਿ ਚਲੋ ਵੀ ਦਾਦੀ ਨਾਲ ਤਾਂ ਮਾੜਾ ਹੋਇਆ ਵਾ ਅਤੇ ਕਾਰਵਾਈ ਹੋਣੀ ਚਾਹੀਦੀ ਮੰਮਾ 'ਤੇ।
ਗੁਰਭਜਨ ਕੌਰ ਨਾਂ ਆ ਮੇਰਾ। ਹਾਂ, ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ, ਬੜੀ ਬਹੁਤ ਕੁਛ ਗੰਦਾ ਮੰਦਾ ਬੋਲਦੀ ਸੀ, ਬਹੁਤ ਜ਼ਿਆਦਾ ਮਾੜਾ।
ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ। ਮੈਂ ਕਿਹਾ ਚੱਲ ਮੈਂ ਕੋਈ ਮੰਨਦਾ ਤਾਂ ਹੈ ਨਹੀਂ ਵੀ ਸਾਰੇ ਸੁਣਦੇ ਨੇ, ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਡਈ ਆ। ਤੇ ਮੈਂ ਫਿਰ ਵੀ ਨਾ ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਹੀ ਲੈਂਦੀ ਹਾਂ ਇਹਦੀ। ਇਹ ਫੋਨ ਖੋਹਣ ਆ ਗਈ,
One five three.
ਇਹ ਮੇਰੇ ਕੋਲੋਂ ਫੋਨ ਖੋਹਣ ਆ ਗਈ ਅਤੇ ਨਾਲ ਹੀ ਮੈਂ ਫੋ ਫੋਨ ਦਿੰਦੀ ਨਹੀਂ ਸੀ ਅਤੇ ਇਹ ਮੈਨੂੰ ਫਿਰ ਮਾਰਨਾ ਸ਼ੁਰੂ ਕਰ ਦਿੱਤਾ ਇਹਨੇ। ਬੜਾ ਹੀ ਇਹ ਨਾ ਮੈਨੂੰ ਤੰਗ ਕਰਦੀ ਆ। ਜਾਇਦਾਦ ਵੀ ਆਂਦੀ ਵੀ ਮੇਰੇ ਮੇਰੇ ਨਾਂ ਲਿਖਾ ਦੇ। ਕੀ ਪਤਾ ਹੁਣ ਭਰਾਵਾ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਵਾਂ ਜੀਆਂ ਦੀਆਂ, ਅਤੇ ਦੋਵਾਂ ਜੀਆਂ ਦੀਆਂ ਕੀ ਚੱਲਦੀਆਂ ਨੇ, ਕੀ ਉਹਨੂੰ ਸਮਝਾਉਣਾ ਚਾਹੁੰਦੀ ਹੈ ਅਤੇ ਕੀ ਉਹ ਨਹੀਂ ਮੰਨਦਾ ਅਤੇ ਫਿਰ ਮਾਰ ਕਟਾਈ ਹੁੰਦੀ ਹੈ ਇਹਨਾਂ ਦੀ। ਸ਼ਰਾਬ ਬੜੀ ਪੀਂਦੀ, ਸ਼ਰਾਬ ਪੀਂਦੀ, ਪੀ ਪੀ ਤਾਂ ਮੁੰਡਾ ਵੀ ਲੈਂਦਾ, ਮੁੰਡਾ ਵੀ ਪੀਂਦਾ। ਹਾਂ, ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ, ਜਵਾਈ ਵੀ ਚੰਗੇ ਨੇ, ਬਸ ਆਇਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ।
ਰੱਬ ਨੇ ਸੁਣੀ।
ਬਹੁਤ ਮਤਲਬ ਵੀ ਉਹਨਾਂ ਨੂੰ ਵੀ ਮਾਰ ਕਟਾਈ ਅਤੇ ਬਹੁਤ ਮਾੜਾ ਬੋਲਦੀ। ਇੱਦਾਂ ਹੀ ਵੀ ਕੀ ਲੈਣ ਆ ਗਈਆਂ ਨੇ
ਪ੍ਰਾਪਰਟੀ ਪਿੱਛੇ।
ਪ੍ਰਾਪਰਟੀ ਪਿੱਛੇ ਹੀ। ਪਹਿਲਾਂ ਵੀ ਧੱਕੇ ਧੁੱਕੇ ਤੇ ਮਾਰਦੀ ਰਹੀ ਆ, ਗਾਲਾਂ ਕੱਢਣੀਆਂ, ਧੱਕੇ ਮਾਰਨੇ, ਰੋਟੀ ਜ਼ੋਰ ਨਾਲ ਬਣਵਾਉਣੀ। ਚਲੋ ਰੋਟੀ ਤਾਂ ਮੇਰਾ ਫਰਜ਼ ਸੀ ਵੀ ਚੱਲ ਮੈਂ ਮੇਰੇ ਬੱਚੇ ਨੇ ਤਾਂ ਮੈਂ ਬਣਾ ਹੀ ਦਿੰਦੀ ਹਾਂ ਰੋਟੀ, ਬਾਹਾਂ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ। ਪੁਲਿਸ ਨੇ ਵੀ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਏਗਾ, ਪਰ ਮੇਰੇ ਮਨਪਸੰਦ ਨਹੀਂ ਗੱਲ ਆਈ। ਉਹਨਾਂ ਨੇ ਚੰਗਾ ਹੀ ਕੀਤਾ ਹੈ। ਉਹਨਾਂ ਨੇ ਰਾਜ਼ੀਨਾਮਾ ਕਰਕੇ ਤੇ ਉਹਨਾਂ ਨੇ ਕਹਿ ਤਾ ਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤਾਂ ਫਿਰ ਉਸੇ ਵੇਲੇ ਦੀ ਫਿਰ ਫਿਰ ਕਾਰਵਾਈ ਕਰਾਂਗੇ, ਤੁਸੀਂ ਸਾਨੂੰ ਦੱਸ ਦਿਓ ਬਸ। ਘਰ ਆਣ ਕੇ ਮੈਨੂੰ ਤਾਂ ਕੁਛ ਨਹੀਂ ਕਿਹਾ ਆ, ਮੁੰਡੇ ਨੂੰ ਕੁਛ ਕਹਿੰਦੀ। ਇਨਸਾਫ ਤਾਂ ਚਾਹੁੰਦੀ ਹਾਂ ਨਾ ਮੈਂ ਵੀ, ਮਤਲਬ ਵੀ ਅੱਗੇ ਤੋਂ ਬਿਲਕੁਲ ਕੁਛ ਨਾ ਕਰੇ। ਜੇ ਚੰਗੇ ਢੰਗ ਨਾਲ ਵਸਣਾ ਤਾਂ ਵਸੇ, ਅਤੇ ਜੇ ਨਹੀਂ ਜੇ ਨਹੀਂ ਵਸ ਸਕਦੀ ਤਾਂ ਫਿਰ ਜਾਵੇ ਜਿੱਥੇ ਦਫਾ ਹੋਏ, ਸਾਡੀ ਖਲਾਸੀ ਕਰੇ।
ਹੈ ਤੂੰ ਜਨਾਨੀ ਆ?
ਮੰਮਾ, ਮੰਮਾ ਨਾ ਕਰੋ।
ਨਹੀਂ, ਤੂੰ ਦੰਦੀਆਂ ਭੋਰਨ ਦਈ ਮੂੰਹ ਦੇ ਉੱਤੇ।
ਦਿਲਕਸ਼, ਦਿਲਕਸ਼ ਮਾਰ ਰਿਹਾ ਗੋਲਾ ਇਹਨੂੰ।
ਮੰਮਾ, ਮੰਮਾ, ਮੰਮਾ ਛੱਡ ਦੋ, ਛੱਡ ਦੋ, ਛੱਡ ਦੋ।
ਨਹੀਂ, ਇਹਨੇ ਦੰਦੀ ਕਿੱਥੇ ਭੋਰੀ? ਆ ਵੇਖੀ।
ਆਹੋ।
ਹੈ ਦੋਰ ਲਾਂਤ ਤੇਰੇ ਤੇ, ਦੰਦੀ ਕਿੱਥੇ ਭਰਨ ਦੀ ਆ ਤੂੰ? ਕੁ- ਦੰਦੀਆਂ ਭਰਨ ਦੀ ਆ ਤੂੰ? ਨਹੀਂ, ਤੂੰ ਤੂੰ ਭਰਨ ਦਈ, ਤੂੰ ਤੂੰ ਕੁ- ਤੂੰ ਕੁ- ਦੰਦੀਆਂ ਭਰਨ ਦਈ ਤੂੰ।
ਮੰਮਾ ਬਸ ਕਰੋ ਮੰਮਾ।
ਮੁੰਡੇ ਨੇ ਕਿਹਾ ਜਾਵੇ ਖਾ ਮੋਬਾਈਲ ਦੀ ਮਾਂ ਬਣੀ ਦੀ ਆ, ਸ਼ਿਵ ਜੀ ਹਨੂਮਾਨ ਦੀ ਮਾਂ ਬਣੀ ਦੀ ਆ। ਉਹਦੀ ਮਾਂ ਬਣ ਜਿਹਦੀ ਬਣਨਾ ਹੈ। ਸੋਨੂ ਦੀ ਮਾਂ ਬਣ, ਹਨੂਮਾਨ ਦੀ ਮਾਂ ਨਾ ਬਣ, ਉਹਦੀ ਬਣ।
ਤੂੰ ਇਹਦੀ ਬਣ ਜਾ।
ਨਹੀਂ, ਮੈਂ ਨਹੀਂ ਇਹਦੀ ਬਣਨਾ, ਮੈਂ ਉਹਦੀ ਪਹਿਲੇ ਬਣੀ ਦੀ ਆ। ਤੂੰ ਬਣੀ ਆ ਜਾਣ ਬੁੱਝ ਕੇ ਉਹਦੀ। ਉਹ ਮੇਰਾ ਪੋਤਾ, ਉਹ ਤੇਰੇ ਪੁੱਤ ਨਾਲੋਂ ਸਿਆਣਾ ਹੀ ਹੋ ਜ਼ਿਆਦਾ, ਤੇ ਤੂੰ ਮੈਨੂੰ ਦੰਦੀਆਂ ਭੋਰਦੀ ਪਈ ਆ। ਆ ਵੇ ਸੁਣ, ਦਿਲਕਸ਼ ਨੇ ਦੰਦੀ ਭੋਰੀ ਵੇਖ, ਇੱਥੇ ਦੰਦੀ ਭੋਰੀ, ਦੰਦੀ ਭੋਰਨ ਦਈ ਇਹ ਜਨਾਨੀ ਆ। ਤੈਨੂੰ ਤੇ ਮੈਂ ਤੇ ਜਨਾਨੀ ਆ ਤੂੰ।
ਹਾਏ, ਤੇਰਾ ਬੇੜਾ ਗਰਕ ਜੇ। ਹਾਏ।
ਕੰਜਰਾ ਮਰ ਜੇ। ਬੜਾ ਬੜਾ ਮਾਰਨਾ ਹੁੰਦਾ ਤੁਹਾਨੂੰ।
ਪਾਪਾ
ਪਾਣੀ ਦਾ ਗਲਾਸ ਮੂੰਹ ਤੇ ਮਾਰਿਆ ਸੀ,
ਹੂੰ
ਵੱਜਿਆ ਨਹੀਂ, ਪਾਣੀ ਵੱਜਿਆ ਸੀ।
ਮੂੰਹ ਤੇ ਮਾਰਿਆ, ਪਾਣੀ ਵੱਜਿਆ ਸੀ ਤੇ ਜਿਹੜਾ ਕੁੱਟਿਆ।
ਹਰਾਮ ਜਾਦੇ ਤੂੰ ਮੈਨੂੰ ਬ- ਹਰਾ-
ਮੰਮਾ ਕਿਉਂ ਤੰਗ ਕਰਦੇ ਹੋ ਹੈਂ ਸਾਰਿਆਂ ਨੂੰ?
ਨਹੀਂ, ਕੀ ਗੱਲ, ਤੈਨੂੰ ਆਪਣੇ ਫਿਊਚਰ ਦੀ ਚਿੰਤਾ ਨਹੀਂ ਆ?
ਨਹੀਂ ਮੰਮਾ, ਤੁਸੀਂ ਕਿਉਂ ਤੰਗ ਕਰਨ ਦੇ ਹੋ ਯਾਰ?
ਨਹੀਂ, ਤੂੰ ਅੰਦਰ ਇਹਦੇ ਇਹਦੇ ਅੰਦਰ ਕੀ ਕਰਨਾ? ਉਧਰ ਕਮਰੇ ਥੋੜੇ ਆ, ਇਹਦੇ ਅੰਦਰ ਕੀ ਕਰਦਾ ਪਿਆ?
ਮੈਂ
ਉਧਰ ਕਮਰੇ ਹੈ ਨਹੀਂ ਆ? ਉਧਰ ਤੇ ਤੂੰ ਸਾਰਾ ਦਿਨ ਉੱਥੋਂ ਨਹੀਂ ਉੱਠਦਾ।
ਤੁਸੀਂ ਹੱਥ ਚੁੱਕਦੇ ਹੋ ਦਾਦੀ ਤੇ, ਫਿਰ ਮੈਂ ਤਾਂ ਕਰਕੇ ਇੱਧਰ ਹੈਗਾ ਵਾਂ।
ਅੱਛਾ।
ਕਿਸੇ ਨੂੰ ਸ਼ਰਾਬ ਸ਼ਰਾਬ ਪੀਤੀ ਆ, ਸ਼ਰਾਬ ਪੀ ਕੇ, ਸ਼ਰਾਬ ਪੀ
ਹਰਾਮ ਜਾਦਿਆ, ਸ਼ਰਾਬ ਪੀਤੀ ਹੋਏਗੀ ਤੂੰ, ਤੇਰੀ ਦਾਦੀ ਨੇ। ਮੈਂ ਨਹੀਂ ਉਹ ਪੀਤੀ ਦੀ। ਆਹ ਵੇਖ, ਮੈਂ ਨਹੀਂ ਪੀਤੀ ਦੀ, ਮੈਂ ਨਹੀਂ ਪੀਂਦੀ, ਮੈਂ ਪੀਣੀ ਛੱਡ ਦਿੱਤੀ ਦੀ ਆ।
ਸ਼ਰਾਬ
ਜਦੋਂ ਦੇ ਮੈਂ ਤੁਹਾਡੇ ਹੋਸ਼ ਵਾਸ਼ ਵੇਖੇ ਨਾ, ਫਿਰ ਤੁਸੀਂ ਕੀ ਕਰਤੂਤਾਂ ਕਰਦੇ ਹੋ, ਮੈਂ ਪੀਣੀ ਛੱਡ ਦਿੱਤੀ ਦੀ ਆ।
ਤੁਸੀਂ ਸ਼ਰਾਬ ਪੀ ਕੇ।
ਹਰਾਮ ਜਾਦਾ ਕੁੱਤਾ ਦੱਲਾ, ਹਰਾਮ ਜਾਦਿਆ ਦੱਲਿਆ। ਤੁਹਾਡੀ ਮੈਂ ਭਾਂਡਣੀ ਨਾ ਕਢਾਈ ਮੈਨੂੰ ਵੀ ਮੈਂ।
ਆਹੋ, ਤੂੰ ਮੇਰੇ ਮੇਰੀ ਪੈਨਸ਼ਨ ਦੀ ਕੀ ਲੱਗਣੀ ਆ?
ਅੱਛਾ।
ਤੂੰ ਕੀ ਲੱਗਣੀ ਆ?
ਹਾਏ ਮੇਰੇ ਢਿੱਡ ਪੀੜ ਹੋਣ ਡਈ ਆ, ਹਾਏ ਮੈਂ ਮਰ ਚੱਲੀ, ਘਰ ਕੋਈ ਨਹੀਂ ਹੈਗਾ।
ਆ ਵੇਖੀ ਉਹ ਵੇਰਨ ਡਈ।
ਤੇ ਮੈਂ ਇਹਦੇ ਲਈ ਦਹੀਂ ਲੈ ਕੇ ਆਈ, ਇਸਬਗੋਲ ਦਾ ਸੱਤ ਲਿਆ ਕੇ ਦਿੱਤਾ ਇਹਨੂੰ।
ਹਾਏ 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 ਹਾਏ, ਆ ਇਹੋ ਗੱਲ ਇੱਕ ਦਹੀਂ ਲਿਆ ਦਿੱਤਾ ਈ ਉਹਨੇ ਮੈਨੂੰ ਪਰੌਂਠੇ ਖਵਾ ਗਈ ਉਹ ਸਵੇਰੇ ਉੱਠ ਕੇ।
ਮੈਂ ਦੁਕਾਨ ਤੇ ਜਾ ਕੇ ਇਸਬਗੋਲ ਦਾ ਸੱਤ ਤੇ ਦਹੀਂ ਹੈ। ਕੋਈ ਘਰ ਹੈ ਨਹੀਂ, ਕੋਈ ਘਰ ਨਹੀਂ ਹੈਗਾ ਹੈ। ਤੇ ਇਹ ਐਤਵਾਰ ਚੁੰਨੀ ਲੈ ਕੇ ਫਟਾਫਟ ਨਿਕਲ ਵੀ ਗਈ ਸਤਸੰਗ ਤੇ। ਉਦੋਂ ਇਹਦੀਆਂ ਲੱਤਾਂ ਤੁਰ ਪਈਆਂ, ਉਦਾਂ ਨਹੀਂ ਤੁਰੀਆਂ। ਹਾਏ ਪਿੰਕੀ ਮੇ ਹੋਣ ਡਈ, ਹਾਏ ਮੇਰੇ ਪੀੜ ਹੋਣ ਡਈ, ਹਾਏ ਮੇਰੇ ਪੀੜ ਹੋਣ ਡਈ। ਆ ਇਹਦੀ ਵਰਡਿੰਗ ਹੀ
ਵੇਖ ਲਫ਼ਜ਼
ਹੈ। ਇਹਨੂੰ ਪੁੱਛ, ਦਹੀਂ ਤੇ ਇਸਬਗੋਲ ਦਾ ਸੱਤ ਲਿਆ ਕੇ ਦਿੱਤਾ ਕਿ ਨਹੀਂ ਦਿੱਤਾ?
ਉਹ ਕਰ ਲਿਆ ਜੇ ਉਹਨੂੰ ਵੀ ਕੀ ਪਤਾ ਉਹਨੂੰ ਕੱਛ ਪਈ ਹੋਣੀ ਅੰਦਰ ਹੀ, ਜਿੱਦਾਂ ਦੇ ਉਹਦੀ ਹਾਲਾਤ ਆ। ਇਹਨੂੰ ਕਰ ਛੱਡੀ ਆ, ਇਹਨੇ ਹਾਲਾਤ ਹੀ ਮਾੜੀ ਕਰ ਛੱਡੀ ਆ।
ਇਹਦੀ ਹਾਂ ਮੈਂ ਕਾ ਛੜੀ ਹਰਾਮ ਚਾਦੀ ਕੁੱਤੀਏ, ਤੇਰੀ ਧੀ ਦੇ ਮਗਰ ਦਸ ਦਿਨ ਰਹੀ ਉੱਥੇ ਮੈਂ, ਦਸ ਦਿਨ ਸਿਆਪਾ ਕੀਤਾ ਤੇਰੀ ਧੀ ਦਾ।
ਇਹਨੇ ਸਾਡਾ ਛੱਡਿਆ ਹੀ ਕੱਖ ਨਹੀਂ। ਤੇ ਧੀ ਨੇ ਜਿੰਨਾ ਕੀਤਾ ਸੀ ਨਾ।
ਫਾਈਲ ਦੇ ਦਿਓ ਪਲੀਜ਼ ਸੋਨੇ, ਪਲੀਜ਼ ਸੋਨਾ, ਸੋਨਾ ਨਾ ਕਰੋ।
ਮੈਨੂੰ ਮੈਨੂੰ ਚੈੱਕ ਕਰ ਲੈਣ ਦੇ ਇੱਕ ਵਾਰੀ, ਮੈਨੂੰ ਦਿਮਾਗ 'ਚ ਨਹੀਂ ਆਉਂਦਾ ਕੁਛ ਵੀ।
ਚਲੋ ਦਿਮਾਗ 'ਚ ਲਿਆਉਣ ਨੂੰ ਤੇ ਆਹ ਕੀਤਾ ਨਾ ਮੈਂ। ਹੁਣ ਸਕੂਲ ਵੀ ਤੇ ਐਪਲੀਕੇਸ਼ਨ ਪਹੁੰਚਾਈ ਕਿ ਨਹੀਂ ਪਹੁੰਚਾਈ? ਪਹੁੰਚਾਈ ਹੈ ਨਾ? ਹੈਲੋ, ਮੈਂ ਤੁਹਾਨੂੰ ਦੋ ਬੂੰਦਾਂ ਪਾ ਕੇ ਦੇਣੀ ਹੈ, ਇਹ ਤੋਂ ਵੱਧ ਨਹੀਂ। ਤੇ ਮੁੰਡੇ ਦੀ ਫਾਈਲ ਦੇ,
ਮੈਂ ਪੀਣੀ ਨਹੀਂ।
ਮੁੰਡੇ ਦੀ ਫਾਈਲ ਦੇ ਦਿਓ। ਮੈਂ ਇਹ ਤੋਂ ਵੱਧ ਦੇਣੀ ਨਹੀਂ। ਮੁੰਡੇ ਦੀ ਫਾਈਲ ਕੱਟੋ ਕੱਟਣਾ ਮੇਰਾ ਸੋਨਾ ਹੈ, ਇੰਨਾ ਸੋਹਣਾ ਹੋ ਕੇ। ਅੱਛਾ, ਪਾਣੀ ਨਹੀਂ ਪਾਇਆ ਇਹਦੇ ਵਿੱਚ। ਸੋਹਣੇ ਦੇ ਦਿਓ। ਜਿੱਦਾਂ ਆਪਣੇ ਬੱਚਿਆਂ ਨਾਲ ਨਹੀਂ ਕਰੀਦੀਆਂ, ਜਦੋਂ ਹੀ ਕਰਨ ਲੱਗਨੇ ਨਾ, ਮੇਰੇ ਸੱਸ ਸਹੁਰੇ ਨੇ, ਮੇਰੇ ਪਿਓ ਨੇ ਕੀਤੀ ਤੇ ਕੀ ਕਮਾ ਲਿਆ। ਦੇ ਦਿਓ ਉਹਦੀ ਫਾਈਲ। ਹੈਲੋ
ਸਕੂਲ ਲੱਭ ਲੈਣ ਦੇ ਮੈਨੂੰ।
ਹੈਲੋ, ਦਿਮਾਗ ਚਲਾਓ ਜ਼ਰਾ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਸ਼ਹਿਦ ਦਿੰਦੀ ਹਾਂ।
ਮੈਂ ਤੁਹਾਡੇ ਹੱਥ 'ਚ ਵੇਖੀ ਵੀ ਸੀ ਕੱਲ, ਮੈਨੂੰ ਯਾਦ ਭੁੱਲ ਗਿਆ ਕਿ ਮੈਂ ਮੈਂ ਵੇਖੀ ਸੀ ਤੁਹਾਡੇ ਹੱਥ 'ਚ। ਇਹੋ ਜਿਹੀ ਸਿੰਘ ਸੈਣੀ ਦੇ ਸਿਰ 'ਚ ਨਾ ਮੈਂ ਵਾਕਿਆ ਉਹਦੇ ਢਿੱਡ 'ਚ। ਸੋਨੇ, ਇੱਕ ਵਾਰੀ ਯਾਦ ਕਰੋ ਮੈਂ।